भारत माता की जय! भारत माता की जय! पाकिस्तान मुर्दाबाद! पाकिस्तान मुर्दाबाद! पाकिस्तान मुर्दाबाद! पाकिस्तान मुर्दाबाद! जो हमसे टकराएगा, चूर चूर हो जाएगा। जो हमसे टकराएगा, चूर चूर हो जाएगा। भारत माता की जय! भारत माता की जय! भारत माता की जय! भारत माता की जय!
पाकिस्तान! पाकिस्तान! पाकिस्तान!
भारत माता की जय। वंदे मातरम। वंदे मातरम। पाकिस्तान मुर्दाबाद। पाकिस्तान मुर्दाबाद।
ਹਾਂਜੀ ਪੰਡਿਤ ਜੀ, ਦੱਸੋ ਅੱਜ।
ਪੰਡਿਤ ਜੀ, ਜਿਹੜਾ ਪਿਛਲੇ ਦਿਨੀਂ ਜਿਹੜਾ ਅਟੈਕ ਹੋਇਆ ਆ ਆਪਣਾ ਜੰਮੂ ਕਸ਼ਮੀਰ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੀ ਜੀ ਬਹੁਤ ਦੁਖਦਾਇਨੀ ਘਟਨਾ ਹੈ, ਇਹਦਾ ਬੜਾ ਦੁੱਖ ਹੈਗਾ ਔਰ ਬੜਾ ਦੁੱਖ ਹੈਗਾ ਪੂਰੇ ਅਜਨਾਲੇ ਨੂੰ।
ਇੱਕ ਮਿੰਟ, ਦੁਬਾਰਾ, ਦੁਬਾਰਾ, ਦੁਬਾਰਾ।
ਇਹ ਪਹਿਲੀ ਘਟਨਾ ਹੈ ਕਿ ਜਦੋਂ ਮੁਸਲਿਮ ਦੇ ਉੱਪਰ ਬੰਦੇ ਤੇ ਇਹੋ ਜਿਹੀ ਜਿਹੜੀ ਕਾਰਵਾਈ ਕੀਤੀ ਗਈ। ਫਿਰ ਉਹਨਾਂ ਨੇ ਪੁੱਛਿਆ ਗਿਆ, ਤੁਹਾਡਾ ਨਾਂ ਕੀ ਹੈ? ਸਿਮਰਨ ਕਮਿਊਨਿਟੀ ਨੂੰ ਜਿਹੜਾ ਉਹ ਟਾਰਗੇਟ।
ਔਰ ਕਿਸੇ ਲੇਡੀ ਨੂੰ ਕੁਝ ਨਹੀਂ ਹੋਇਆ, ਸਿਰਫ ਜਿਹੜੇ ਸੀ ਉਹਨਾਂ ਦੇ ਸਾਹਮਣੇ, ਉਹਨਾਂ ਦੇ ਬੱਚਿਆਂ ਦੇ ਸਾਹਮਣੇ ਉਹਨਾਂ ਨੂੰ ਜਿਹੜਾ ਇਸ ਤੋਂ ਵੱਡੀ ਦੁਖਦਾਈ ਹੋਰ ਗੱਲ ਕੋਈ ਨਹੀਂ ਹੋ ਸਕਦੀ। ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਹੈ ਕਿ ਹਰ ਧਰਮ ਦੀ ਰੱਖਿਆ ਕਰਨੀ ਹੈ। ਪਰ ਇੱਥੇ ਕੀ ਹੋਇਆ? ਇੱਥੇ ਧਰਮ ਭੁੱਲ ਗਏ ਲੋਕ, ਇਨਸਾਨੀਅਤ ਭੁੱਲ ਗਿਆ ਪਾਕਿਸਤਾਨ। ਪਾਕਿਸਤਾਨ ਦੀ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਇਹਨੂੰ ਸਾਨੂੰ ਇਹਦਾ ਜਵਾਬ ਦੇਣਾ ਪਏਗਾ। ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਇਹਨਾਂ ਪਰਿਵਾਰਾਂ ਦੇ ਨਾਲ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ। ਦੇਖੋ, ਇਹ ਲੈਫਟੀਨੈਂਟ ਕੰਮ ਕਰ ਉਹਦੇ ਵਿੱਚ, ਨੇਵੀ ਵਿੱਚ ਹੈਗਾ। 5 ਦਿਨ ਹੋਏ ਵਿਆਹ ਹੋਏ ਨੂੰ, ਹੱਥੀਂ ਚੂੜਾ ਪਾਇਆ ਹੋਇਆ, ਉਹਦੇ ਹਸਬੈਂਡ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਇੱਕ ਘਰ ਵਿੱਚ ਖੁਸ਼ੀਆਂ ਨਹੀਂ ਹਾਲੇ ਖਤਮ ਹੋਈਆਂ, ਉੱਥੇ ਇੱਕ ਗਮ ਪਾ ਦਿੱਤਾ। ਤਾਂ ਪਰਮਾਤਮਾ ਮਾਫ ਕਰੇਗਾ ਇਹਨਾਂ ਲੋਕਾਂ ਨੂੰ। ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਹਮਲਾ ਕਰਕੇ ਉਹਨਾਂ ਨੂੰ ਮਾਰੋ। ਅਸੀਂ ਚਾਹੁੰਦੇ ਕਿ ਜਿਨ੍ਹਾਂ ਨੇ ਕੀਤਾ ਹੈ, ਉਹ ਅਪਰਾਧੀ ਫੜੇ ਜਾਣ, ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ, ਜਿਹੜੀ ਉਹ ਸਜ਼ਾ ਵਾਸਤੇ ਜਾਣ। ਜੇ ਅਸੀਂ ਮਤਲਬ ਕਿ ਸਾਨੂੰ ਦੁੱਖ ਲੱਗਦਾ ਹੈ, ਅਸੀਂ ਉਹਨਾਂ ਅਟੈਕ ਕਰਕੇ ਉਹਨਾਂ ਨੂੰ ਮਾਰਾਂਗੇ, ਅਸੀਂ ਤਾਂ ਇਨਸਾਫ ਦੇ ਮਾਰਾਂਗੇ। ਅੱਗੇ ਨੂੰ ਯਾਦ ਰੱਖੋ, ਜਿਨ੍ਹਾਂ ਨੇ ਕੀਤਾ, ਉਹਨਾਂ ਨੂੰ ਫੜ ਕੇ ਜਿਹੜਾ ਸਜ਼ਾ ਦਿਓ, ਇਹ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਸਾਰੇ ਹਿੰਦੁਸਤਾਨ, ਪੰਜਾਬ ਵਿੱਚ ਹਿੰਦੂ, ਭਾਈ, ਸਿੱਖ, ਮੁਸਲਮਾਨ ਸਾਰੇ ਇਕੱਠੇ ਆ, ਇਕੱਠੇ ਹੋ ਕੇ ਇਸ ਗੱਲ ਨੂੰ ਜਿਹੜਾ ਅਸੀਂ ਉਹ ਕੰਡੈਮ ਕਰਦੇ ਆ। ਇਸ ਗੱਲ ਦੀ ਦੁੱਖ ਜਿਹੜੇ ਆ, ਬੱਚੇ ਤੋਂ ਲੈ ਕੇ ਵੱਡਿਆਂ ਤੱਕ ਦੁੱਖ ਹੈ, ਲੋਕਾਂ ਨੇ ਬਹੁਤ ਜ਼ਿਆਦਾ ਮਾੜਾ ਮਨਾਇਆ ਹੈ। ਸੋ ਪਾਕਿਸਤਾਨ ਕਦੇ ਵੀ ਤਰੱਕੀ ਨਹੀਂ ਕਰ ਸਕੇਗਾ। ਮੋਦੀ ਸਾਹਿਬ ਨੇ ਜੋ ਰਾਤੀ ਫੈਸਲਾ ਕੀਤਾ ਹੈ, ਪੰਜ ਫੈਸਲੇ ਉਹਨਾਂ ਨੇ ਕੀਤੇ ਹੈਗੇ, ਪਾਣੀ ਬੰਦ ਕੀਤਾ ਉਹਨਾਂ ਨੇ, ਆਪਣਾ ਬਾਰਡਰ ਬੰਦ ਕਰ ਦਿੱਤਾ, ਹੋਰ ਕਿੰਨੇ ਮਤਲਬ ਕਿੰਨੇ ਜਿਹੜੇ ਕੰਮ ਜਿਹੜੇ ਕੀਤੇ ਗਏ, ਲੋਕ ਜਿਹੜੇ ਇੱਥੇ ਆਏ ਉਹ ਵਾਪਸ ਜਾਣ ਦੀ ਤਕਲੀਫ ਕਰਦੇ, ਇੱਕ ਦੂਜੇ ਨਾਲ ਕਨੈਕਸ਼ਨ ਤੋੜ ਦਿੱਤਾ ਗਿਆ। ਗੁਆਂਢ ਜਿਹੜਾ ਗੁਆਂਢ ਨਾਲ ਕਦੇ ਵਿਗਾੜੀ ਨਹੀਂ, ਪਰ ਇਹ ਗੁਆਂਢ ਤੇ ਸਾਡਾ ਦੁਸ਼ਮਣ ਬਣ ਗਿਆ ਹੈ।
ਠੀਕ ਹੈ।
ਇਹਨੇ ਸਾਨੂੰ ਨੁਕਸਾਨ ਕੀਤਾ ਹੈ, ਅੱਜ ਨਹੀਂ ਕੀਤਾ, ਸ਼ੁਰੂ ਤੋਂ ਸਾਡਾ ਨੁਕਸਾਨ ਕਰ ਰਿਹਾ ਹੈ।
ਓਕੇ ਜੀ, ਓਕੇ।
ਕਰਦਾ ਰਹੇਗਾ। ਆਪਾਂ ਵੀ ਸਾਰੇ ਆਪਾਂ ਪ੍ਰਣ ਕਰੀਏ, ਇਕੱਠੇ ਹੋ ਕੇ ਆਪਾਂ ਵੀ ਇਸ ਦਾ ਜਿਹੜਾ ਇਹਦਾ ਜਵਾਬ ਜਿਹੜਾ।
ਹਾਂਜੀ, ਹਾਂਜੀ।
ਪਹਿਲਗਾਮ ਜੋ ਟੈਰਰ ਅਟੈਕ ਹੋਇਆ, ਜਿਹਦੇ ਤੇ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਦੇ ਰੋਸ ਵਜੋਂ ਅੱਜ ਅਜਨਾਲੇ ਦੇ ਬਾਜ਼ਾਰ ਬੰਦ ਕਰਕੇ ਇੱਕ ਤਾਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਦੂਸਰਾ ਰੋਸ ਪ੍ਰਗਟ ਕੀਤਾ ਗਿਆ। ਸਮੇਂ ਦੀਆਂ ਸਰਕਾਰਾਂ ਨੂੰ ਇਸ ਚੀਜ਼ ਵੱਲ ਧਿਆਨ ਰੱਖਣੀ ਚਾਹੀਦੀ ਹੈ ਔਰ ਸਾਡੇ ਮੁਲਕ ਦੇ ਵਿੱਚ ਜਿਹੜੀ ਸਾਂਝੀਵਾਲਤਾ ਦਾ ਸੰਦੇਸ਼ ਆ, ਉਹ ਹਮੇਸ਼ਾ, ਪਰ ਬੀਤੇ ਸਮੇਂ ਦੇ ਵਿੱਚ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ, ਵਾਰਦਾਤਾਂ ਹੋਈਆਂ ਨੇ, ਜਿਨ੍ਹਾਂ ਨੇ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਤਾਰ-ਤਾਰ ਕਰਨ ਦੀਆਂ ਭਰਪੂਰ ਕੋਸ਼ਿਸ਼ਾਂ ਕੀਤੀਆਂ, ਪਰ ਕਾਮਯਾਬ ਨਹੀਂ ਹੋਈਆਂ। ਇਸ ਸਮੇਂ ਵੀ ਇਹ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਇਹ ਵੀ ਕਦੇ ਕਾਮਯਾਬ ਨਹੀਂ ਹੋਣਗੀਆਂ।
ਅੱਜ ਦਾ ਜਿਹੜਾ ਕੈਂਡਲ ਮਾਰਚ ਸੀ, ਉਹ ਜਿਹੜਾ ਜੋ ਸ਼੍ਰੀਨਗਰ ਹਰਕਤ ਹੋਈ ਆ ਮੰਗਲਵਾਰ, ਜੋ ਇਹਨਾਂ ਸਾਡੇ ਇੰਡੀਆ ਦੇ ਜਿਹੜੇ ਚੁਣ ਚੁਣ ਕੇ ਜਿਹੜੇ ਯੰਗ ਸਾਡੇ, ਉਹਨਾਂ ਨੂੰ ਦਹਿਸ਼ਤ ਪਾਉਣ ਲਈ 27, 28 ਬੰਦੇ ਸ਼ਹੀਦ ਕੀਤੇ ਆ, ਇਹ ਇੰਨੀ ਨਹਾਇਤ ਨਿੰਦਣਯੋਗ ਗੱਲ ਆ। ਅੱਜ ਦਾ ਕੈਂਡਲ ਮਾਰਚ ਜਿਹੜਾ ਸੀ, ਇਹ ਅਸੀਂ ਧਰਮ ਸਥਾਨ ਦੀਆਂ ਕਮੇਟੀਆਂ, ਜਿਹੜੇ ਪੰਡਤ ਆ, ਗੁਰਦੁਆਰਿਆਂ ਦੇ ਭਾਈ ਨੇ, ਉਹਨਾਂ ਦੀ ਰਹਿਨੁਮਾਈ ਹੇਠ ਕੀਤਾ ਸੀ। ਅਸੀਂ ਚਾਹੁੰਦੇ ਸੀ ਉਹਨਾਂ ਨੂੰ ਅੱਗੇ ਲੱਗਣ, ਉਹ ਕਰਨ, ਪਰ ਚਲੋ ਇਹਦੇ 'ਚ ਸਿਆਸੀ ਵਾਲਿਆਂ ਸਿਆਸੀ ਲਾਹਾ ਲਿਆ, ਪਰ ਇਹੋ ਜਿਹੇ ਕੰਮ ਤੇ ਸਿਆਸਤ ਕਰਨੀ ਨਹੀਂ ਚਾਹੀਦੀ ਕਿਸੇ ਨੂੰ। ਇਹ ਕੰਮ ਭਾਈਚਾਰੇ ਦਾ ਸੀ, ਜੋ ਇਹ ਗਲਤ ਹੋਇਆ, ਇਹ ਨਿੰਦਣਯੋਗ ਹੋਇਆ, ਇਹਦੀ ਨਹਾਇਤ ਨਿੰਦਾ ਕਰਦੇ ਆ। ਅਸੀਂ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਆ ਕਿ ਜੇ ਇਹਨਾਂ ਨੂੰ ਇਹ ਇਹੋ ਜਿਹਾ ਮੁਲਕ ਹੈ ਪਾਕਿਸਤਾਨ, ਗੰਦਾ ਮੁਲਕ।
ਚਾਹੀਦਾ ਹੈ। ਪਰ ਬੀਤੇ ਸਮੇਂ ਦੇ ਵਿੱਚ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ, ਵਾਰਦਾਤਾਂ ਹੋਈਆਂ ਨੇ, ਜਿਨ੍ਹਾਂ ਨੇ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਤਾਰ-ਤਾਰ ਕਰਨ ਦੀਆਂ ਭਰਪੂਰ ਕੋਸ਼ਿਸ਼ਾਂ ਕੀਤੀਆਂ, ਪਰ ਕਾਮਯਾਬ ਨਹੀਂ ਹੋਈਆਂ। ਇਸ ਸਮੇਂ ਵੀ ਇਹ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਇਹ ਵੀ ਕਦੇ ਕਾਮਯਾਬ ਨਹੀਂ ਹੋਣਗੀਆਂ।
ਅੱਜ ਦਾ ਜਿਹੜਾ ਕੈਂਡਲ ਮਾਰਚ ਸੀ, ਉਹ ਜਿਹੜਾ ਜੋ ਸ਼੍ਰੀਨਗਰ ਹਰਕਤ ਹੋਈ ਆ ਮੰਗਲਵਾਰ, ਜੋ ਇਹਨਾਂ ਸਾਡੇ ਇੰਡੀਆ ਦੇ ਜਿਹੜੇ ਚੁਣ ਚੁਣ ਕੇ ਜਿਹੜੇ ਯੰਗ ਸਾਡੇ, ਉਹਨਾਂ ਨੂੰ ਦਹਿਸ਼ਤ ਪਾਉਣ ਲਈ 27, 28 ਬੰਦੇ ਸ਼ਹੀਦ ਕੀਤੇ ਆ, ਇਹ ਇੰਨੀ ਨਹਾਇਤ ਨਿੰਦਣਯੋਗ ਗੱਲ ਆ। ਅੱਜ ਦਾ ਕੈਂਡਲ ਮਾਰਚ ਜਿਹੜਾ ਸੀ, ਇਹ ਅਸੀਂ ਧਰਮ ਸਥਾਨ ਦੀਆਂ ਕਮੇਟੀਆਂ, ਜਿਹੜੇ ਪੰਡਤ ਆ, ਗੁਰਦੁਆਰਿਆਂ ਦੇ ਭਾਈ ਨੇ, ਉਹਨਾਂ ਦੀ ਰਹਿਨੁਮਾਈ ਹੇਠ ਕੀਤਾ ਸੀ। ਅਸੀਂ ਚਾਹੁੰਦੇ ਸੀ ਉਹਨਾਂ ਨੂੰ ਅੱਗੇ ਲੱਗਣ, ਉਹ ਕਰਨ, ਪਰ ਚਲੋ ਇਹਦੇ 'ਚ ਸਿਆਸੀ ਵਾਲਿਆਂ ਸਿਆਸੀ ਲਾਹਾ ਲਿਆ, ਪਰ ਇਹੋ ਜਿਹੇ ਕੰਮ ਤੇ ਸਿਆਸਤ ਕਰਨੀ ਨਹੀਂ ਚਾਹੀਦੀ ਕਿਸੇ ਨੂੰ। ਇਹ ਕੰਮ ਭਾਈਚਾਰੇ ਦਾ ਸੀ, ਜੋ ਇਹ ਗਲਤ ਹੋਇਆ, ਇਹ ਨਿੰਦਣਯੋਗ ਹੋਇਆ, ਇਹਦੀ ਨਹਾਇਤ ਨਿੰਦਾ ਕਰਦੇ ਆ। ਅਸੀਂ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਆ ਕਿ ਜੇ ਇਹਨਾਂ ਨੂੰ ਇਹ ਇਹੋ ਜਿਹਾ ਮੁਲਕ ਹੈ ਪਾਕਿਸਤਾਨ, ਗੰਦਾ ਮੁਲਕ, ਜਿਹਦੇ ਕੋਲ ਕੁਛ ਨਹੀਂ ਹੈਗਾ ਤੇ ਤੁਹਾਡੇ ਘਰ ਆਣ ਕੇ ਵੜ ਕੇ ਐਡੀ ਵੱਡੀ ਹਰਕਤ ਕਰ ਗਿਆ, ਇਹਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਇਹਦੇ 'ਚ ਅਸੀਂ ਮੋਢੇ ਨਾਲ ਮੋਢਾ ਲਾ ਕੇ ਹਰ ਸੱਚ, ਹਰ ਖਲੋਤਾ ਸਰਕਾਰ ਦੇ ਨਾਲ। ਤੁਸੀਂ ਇੱਕ ਵਾਰੀ ਜਿਹੜਾ ਇਹਦਾ ਬਦਲਾ ਜ਼ਰੂਰ ਲਓ, ਜਿਸ ਢੰਗ ਨਾਲ ਮਰਜ਼ੀ ਲਓ। ਤੇ ਕਲੀਅਰ ਹੋ ਗਿਆ ਇਹ ਪਾਕਿਸਤਾਨ ਨੇ ਘਿਨਾਉਣੀ ਹਰਕਤ ਕੀਤੀ ਆ। ਉਸੇ ਦਿਨ ਇਹਨਾਂ ਜਿਹੜੀ ਆ ਉਹਦੇ ਤੇ ਲਈ ਆ ਜ਼ਿੰਮੇਵਾਰੀ, ਜਿਹੜੇ ਅੱਤਵਾਦ ਨੇ ਲਈ ਆ। ਅੱਤਵਾਦ ਦਾ ਦੱਸਿਆ ਗਿਆ ਵੀ ਇਹਦੇ 'ਚ ਉਹਨਾਂ ਦੀ ਆਰਮੀ ਦਾ ਹੱਥ ਨਾਲ ਆ, ਜਿਹੜਾ ਸਾਰਾ ਕੁਝ ਜਿਹੜਾ ਕਰਾਉਣ ਵਾਲਾ ਪਾਕਿਸਤਾਨ ਆ ਟੋਟਲ। ਹੁਣ ਕਾਹਦੇ ਬਿਆਨ ਦਿੰਦਾ ਫਿਰਦਾ? ਇਹਨਾਂ ਨਾਲ ਕੋਈ ਲਿੰਕ ਨਹੀਂ ਰੱਖਣਾ ਚਾਹੀਦਾ। ਜੇ ਵੀਟੋ ਪਾਵਰ ਆ, ਸਾਡੇ ਪ੍ਰਧਾਨ ਜੀ ਆਂਹਦੇ ਆ, ਜਿਹੜੇ ਪ੍ਰਾਈਮ ਮਿਨਿਸਟਰ ਨੇ, ਵੀ ਅਸੀਂ ਵੀਟੋ ਪਾਵਰ ਬਣ ਗਏ ਆ ਵਰਲਡ ਦੀ। ਉਹ ਇੱਕ ਦੁਖੀ ਮੁਲਕ ਸਾਨੂੰ ਉੱਠ ਕੇ ਤੇ ਭੈਣ ਸਾਡੇ ਇੰਨੇ ਬੰਦੇ ਮਾਰ ਗਿਆ, ਲਾਹਨਤ ਏ ਸਾਡੇ ਦੇਸ਼ ਤੇ ਏਡੇ ਵੱਡੇ ਤੇ। ਅਸੀਂ ਵੀਟੋ ਪਾਵਰ ਕਾਹਦੀ ਰਹਿ ਗਏ ਆ? ਕਾਹਦੀ ਵੀਟੋ ਪਾਵਰ ਹੈ ਸਾਡੀ? ਸਾਡੇ ਘਰ 'ਚ ਆਣ ਕੇ ਸਾਨੂੰ ਮਾਰ ਕੇ, ਹੈਂ? ਉਹ ਵਿਚਾਰੀਆਂ ਬੱਚੀਆਂ ਜਿਹੜੀਆਂ ਅਨਾਥ ਕਰਤੀਆਂ ਨਾ, ਜਿਹੜੀਆਂ ਵਿਧਵਾ ਕਰਤੀਆਂ 6-6 ਦਿਨ ਦੀਆਂ ਵਿਆਹੀਆਂ, ਲੈਫਟੀਨੈਂਟ ਜਿਹੜਾ ਵਿਚਾਰਾ 26 ਸਾਲ ਦਾ ਬੱਚਾ ਜਿਹੜਾ ਮਾਰਿਆ ਗਿਆ, ਕੱਲਾ ਮਾਂ ਦਾ ਪੁੱਤ ਸੀ, ਕੌਣ ਦੇਗਾ ਉਹਦਾ ਹਿਸਾਬ? ਇਹ ਸਰਕਾਰ ਨੂੰ ਦੇਣਾ ਪਏਗਾ, ਅਮਿਤ ਸ਼ਾਹ ਨੂੰ ਦੇਣਾ ਪਏਗਾ, ਮੋਦੀ ਨੂੰ ਦੇਣਾ ਪਏਗਾ ਇਹਦਾ ਹਿਸਾਬ। ਕਿੱਥੋਂ ਲਿਆ ਕੇ ਦੇਣਗੇ? ਫਟਕਰੇ ਮਾਰ ਦਿੰਦੇ ਆ, ਅਸੀਂ ਇਹ ਅਮਨ ਸ਼ਾਂਤੀ ਕਰਤੀ, ਅਮਨ ਸ਼ਾਂਤੀ ਕਰਤੀ। ਕੋਈ ਅਮਨ ਸ਼ਾਂਤੀ ਨਹੀਂ ਹੈਗੀ। ਸਾਰਿਆਂ ਨੂੰ ਦਿਖ ਪਿਆ ਇਹ ਕੀ ਹਾਲਾਤ ਪੈਦਾ ਹੋਏ। ਐਡਾ ਵੱਡਾ ਉੱਥੇ ਸ਼੍ਰੀਨਗਰ ਦੇ ਵਿੱਚ ਹਾਦਸਾ ਹੋਇਆ, ਸਿਕਿਉਰਿਟੀ ਵਾਲਾ, ਗਾਰਡ ਵਾਲਾ ਕੋਈ ਨਹੀਂ ਉੱਥੇ ਹੈਗਾ ਮੌਕੇ ਤੇ। ਉਹ ਵਿਚਾਰੀਆਂ ਜਿਨ੍ਹਾਂ ਦੇ ਬੰਦੇ ਮਾਰੇ ਆ, ਉਹ ਜਨਾਨੀਆਂ ਇਹ ਕਹਿੰਦੀਆਂ, "ਸਾਨੂੰ ਵੀ ਮਾਰ ਦਿਓ।" ਉਹ ਆਂਹਦੇ, "ਨਹੀਂ, ਤੁਸੀਂ ਬਚੋਗੀਆਂ ਤਾਂ ਜਾ ਕੇ ਦੱਸੋਗੀਆਂ ਸੈਂਟਰ ਸਰਕਾਰ ਨੂੰ ਕਿ ਆਹ ਅਸੀਂ ਹੈਗੇ ਜੇ, ਜਿਉਂਦੇ ਜੇ ਪਾਕਿਸਤਾਨ ਵਾਲੇ।" ਇਹ ਉਹਨਾਂ ਇਹਨਾਂ ਨੂੰ ਚੇਤਾਵਨੀ ਦਿੱਤੀ ਆ ਤੇ ਲਾਹਨਤ ਇਹਨਾਂ ਤੇ ਜੇ ਚੇਤਾਵਨੀ ਦਾ ਮੁੱਲ ਨਾ ਮੋੜਨੇ ਤੇ। ਅਸੀਂ ਬਿਲਕੁਲ ਇਹ ਜਿਹੜਾ ਵਾ ਕਿ ਸਿਆਸੀ ਪਾਰਟੀਆਂ ਸਾਰੀਆਂ ਇਹਨਾਂ ਦੇ ਨਾਲ ਆ, ਬਦਲਾ ਲੈਣ ਦੀ ਗੱਲ ਕਰਨ ਜਿਹੜੀ ਕਰਨ ਵਾਲੀ ਆ, ਮਿੱਟੀ ਨਾ ਪਾਉਣ, ਪੋਚਾ ਨਾ ਪਾਉਣ। ਇਹ ਬਹੁਤ ਮੁੱਦਾ ਉੱਠੇਗਾ। ਕੈਂਡਲ ਮਾਰਚ ਜਿਹੜਾ ਕੀਤਾ ਵਾ, ਉਹ ਸਾਰੇ ਧਰਮ ਸਥਾਨਾਂ ਦੀਆਂ ਕਮੇਟੀਆਂ, ਮੰਦਰਾਂ ਦੀਆਂ, ਗੁਰਦੁਆਰਿਆਂ ਦੀਆਂ, ਸਾਰੇ ਇਕੱਠੇ ਹੋ ਕੇ ਕੀਤਾ ਵਾ। ਚੌਂਕ 'ਚ ਆ ਕੇ ਉਹਦਾ ਜਿਹੜਾ ਵਾ ਐਂਡ ਕੀਤਾ ਵਾ। ਅਸੀਂ ਇਹੋ ਮੰਗ ਕਰਦੇ ਆ, ਇਹ ਜਿਹੜਾ ਬਦਲਾ, ਬਦਲੇ ਦਾ ਇੱਟ ਦਾ ਜਵਾਬ ਪੱਥਰ ਦਿੱਤਾ ਜਾਵੇ। ਇਹ ਨਹੀਂ ਗਾ ਅਖਬਾਰਾਂ 'ਚ ਬਿਆਨ ਦੇ ਦਿੱਤਾ, ਆਹ ਹੋ ਗਿਆ, ਇਹ ਹੋ ਗਿਆ, ਸਾਨੂੰ ਬਦਲਾ ਚਾਹੀਦਾ। ਕੱਲ੍ਹ ਜਿਹੜੇ ਨੈਸ਼ਨਲ ਚੈਨਲ ਸੀ, ਉੱਤੇ ਬੜੇ ਰਿਟਾਇਰਡ ਕਰਨਲ, ਜਨਰਲ ਜਿਹੜੇ ਬੋਲੇ ਆ, ਉਹਨਾਂ ਕਲੀਅਰ ਕੱਟ ਕਿਹਾ, ਇਹ ਆਰਮੀ ਵਾਲਿਆਂ ਦੇ, ਪੰਜਾਬ ਆਰਮੀ ਵਾਲਿਆਂ ਦੇ, ਪਾਕਿਸਤਾਨ ਆਰਮੀ ਦੇ ਸਿਰ ਲਿਆਓਗੇ ਲਾਹ ਕੇ, ਫਿਰ ਇਹਨਾਂ ਨੂੰ ਪਤਾ ਲੱਗਣਾ ਸਾਡੇ ਘਰ 'ਚ ਅੱਗ ਲੱਗੀ ਆ, ਫਿਰ ਇਹਨਾਂ ਨੂੰ ਪਤਾ ਲੱਗਣਾ ਦੁੱਖ ਕੀ ਹੁੰਦਾ। ਇਹ ਦੁੱਖ ਜਿਹੜਾ ਵਾ, ਇਹ ਸਾਨੂੰ ਜਿਹੜਾ ਇਹਨਾਂ ਦਿੱਤਾ ਵਾ, ਇਹ ਜਿਹੜਾ ਬਿਲਕੁਲ ਜਿਹੜਾ ਵਾ, ਇਹਦਾ ਬਦਲਾ ਲੈਣਾ ਚਾਹੀਦਾ।